ਸੁਖਦੇਵ ਸਿੰਘ।
ਇੱਕ ਆਗੂ ਸਾਹਿਬਾਨ ਨੂੰ ਬੇਨਤੀ ਆ ਕਿ ਪਿੱਛੇ ਪ੍ਰੈਸ, ਇਸ ਮਹਾਨ ਆਗੂ ਸਰਦਾਰ ਸੁਖਦੇਵ ਕਿਰਪਾਲਤਾ ਕਰੋ ਜੀ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਨੀਚੇ ਆਪਣੇ ਮਹਿਬੂਬ ਨੇਤਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੀ ਵੇਟ ਵਿੱਚ ਖੜੇ ਨੇ, ਇੰਤਜ਼ਾਰ ਵਿੱਚ ਖੜੇ ਨੇ। ਸਾਹਿਬ ਦਿਓ ਦਿਓ, ਕਿਰਪਾ ਕਰਕੇ ਆਪਣਾ ਸਤਿਕਾਰ ਭੇਟ ਕਰਨ ਤੋਂ ਬਾਅਦ ਤੁਰੰਤ ਹੀ ਨੀਚੇ ਉਤਰਨ ਦੀ ਕਿਰਪਾਲਤਾ ਕਰੋ ਜੀ। ਤੁਹਾਡਾ ਬਹੁਤ ਧੰਨਵਾਦ।
ਟੁਕੜੀ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਆਹ ਡੀ ਖਾਲੀ ਕਰ ਦੇਣ ਤਾਂ ਕਿ ਉਹਨਾਂ ਦੇ ਸੁਪੁੱਤਰ ਪਰਮਿੰਦਰ ਢੀਂਡਸਾ ਤੇ ਪੋਤਰਾ ਸਰੀਰ ਨੂੰ ਅਗਨੀ ਭੇਟ ਕਰ।
ਸਾਵਧਾਨ! ਗਾਰਡ! ਸਲਾਮੀ ਛੱਤ! ਗਾਰਡ! ਕੰਧੇ ਛੱਤ! ਗਾਰਡ! ਬਾਜੂ ਛੱਤ!
6-12 ਹੁੰਦੇ ਨਾ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋਇ ਬਿਆਜੋ ਹਰ ਗੁਰ ਤੇ ਮਿਲੇ ਬਸੇਰਾ, ਨਿਜ ਘਰ ਮਹਿਲ ਪਾਉ।
ਉਹਨਾਂ ਦੇ ਪੰਜ ਭੂਤਕ ਸਰੀਰ ਨੂੰ ਅਗਨ ਭੇਟ ਕੀਤਾ ਗਿਆ। ਸੋਹਿਲਾ ਸਾਹਿਬ ਜੀ ਦੇ ਪਾਠ ਦੀ ਅਰਦਾਸ। ਸਤਿਗੁਰੂ ਕਿਰਪਾ ਕਰਨੀ, ਆਪ ਦੇ ਸੇਵਕ ਪਾਸੋਂ ਦੁਨੀਆ ਦੇ ਵਿੱਚ ਵਿਚਰਦਿਆਂ ਹੋਈਆਂ ਅਨੇਕਾਂ ਭੁੱਲਾਂ ਨੂੰ ਖਿਮਾ ਕਰ ਲੈਣਾ, ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਨੂੰ, ਸਮੂਹ ਸਾਥੀਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਵਰਕਰਾਂ ਨੂੰ ਸਤਿਗੁਰੂ ਪਾਤਸ਼ਾਹ ਜੀਓ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਜੀ। ਕਿਰਪਾ ਕਰਨੀ ਸਰਦਾਰ ਸੁਖਦੇਵ ਸਿੰਘ ਜੀ ਦੇ, ਢੀਂਡਸਾ ਸਾਹਿਬ ਦੇ ਰਹਿੰਦੇ ਸੁਪਨਿਆਂ ਨੂੰ ਆਪ ਸੰਗਤਾਂ ਵਿੱਚ ਵਰਤ ਕੇ ਪੂਰਾ ਕਰਨਾ ਜੀ। ਸਤਿਗੁਰੂ ਭੁੱਲ ਚੁੱਕ ਦੀ ਖਿਮਾ ਬਖਸ਼ਿਸ਼ ਕਰਨੀ, ਸੁਖ ਹੋਵੇ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ